Preview. Preview. Preview.
ਸੱਤ ਅੱਠ ਦਰਖਤ ਜਿਹੜੇ ਅਸੀਂ ਅਕਸਰ ਹੀ ਜਿਹੜਾ ਇਸ ਦਫ਼ਤਰ ਦੇ ਵਿੱਚ ਆਉਂਦੇ ਰਹੇ ਆ ਤੇ ਦਰਖਤ ਜਿਹੜੇ ਬਿਲਕੁਲ ਤਹਿਸ ਨਹਿਸ ਕਰ ਦਿੱਤੇ ਗਏ ਆ। ਜਦ ਕਿ ਇੱਕ ਪਾਸੇ ਸਰਕਾਰਾਂ ਕਹਿੰਦੀਆਂ ਕਿ ਰੁੱਖ ਲਗਾਓ, ਰੁੱਖ ਬਚਾਓ, ਤਰ੍ਹਾਂ ਤਰ੍ਹਾਂ ਦੇ ਸਲੋਗਨ ਦਿੱਤੇ ਜਾ ਰਹੇ ਆ। ਆ ਇਹਨਾਂ ਦਾ ਹੀ ਸਲੋਗਨ ਦੇਖ ਲਓ, ਕੁੱਖ ਵਿੱਚ
ਜ਼ਮੀਨ ਵਿੱਚ ਪਾਣੀ ਤੇ ਦੋਨੋਂ ਨਾ ਸੰਭਾਲੇ, ਖਤਮ ਕਹਾਣੀ।
ਕੁੱਖ ਵਿੱਚ ਜ਼ਮੀਨ ਵਿੱਚ ਪਾਣੀ, ਹਾਂਜੀ, ਦੋਨੋਂ ਨਾ ਸੰਭਾਲੇ ਤੇ ਖਤਮ ਕਹਾਣੀ।
ਇਹਨਾਂ ਨੇ ਆਪ ਹੀ ਕਰਤੀ ਕੰਮ।
ਦੇਖੋ, ਇਹ ਡਰਾਮੇ ਕਰਦੀਆਂ ਸਰਕਾਰਾਂ, ਸਿਰਫ ਤੇ ਸਿਰਫ ਇਹ ਡਰਾਮੇਬਾਜ਼ ਸਰਕਾਰਾਂ। ਅੱਜ ਤੱਕ ਜਿੰਨਾ ਵੀ ਪ੍ਰਸ਼ਾਸਨ ਹੈ ਡਰਾਮੇਬਾਜ਼ ਰਿਹਾ, ਡਰਾਮੇ ਕਰ ਕਰਕੇ ਸਿਰਫ ਸਲੋਗਨ ਲਿਖ ਕੇ ਲੋਕਾਂ ਨੂੰ ਵਿਖਾਏ ਜਾ ਰਹੇ ਆ, ਪਰ ਆਪ
ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਅਸੀਂ ਉਹਨੂੰ ਬਚਾਈਏ। ਇਹਨੂੰ ਮਿਊਟੀਲੇਟ, ਐਂਪੂਟੇਟ ਕਰਤਾ ਸੀ, ਅਸੀਂ ਬਚਾਏ ਸੀ। ਸਿਟੀ ਵਿੱਚ ਕੇ ਸ਼ਹਿਰ ਦੇ ਹਰ ਮੀਡੀਆ ਨੇ ਇਹਨੂੰ ਕਵਰ ਕੀਤਾ ਹੈ।
ਅੱਛਾ, ਇੱਕ ਗੱਲ ਇਹ ਵੀ ਹੁੰਦੀ ਵੀ ਜਦੋਂ ਏਡੇ ਵੱਡੇ ਰੁੱਖ ਵੱਢਣੇ ਹੋਣ ਤਾਂ ਜੰਗਲਾਤ ਵਿਭਾਗ ਦੇ ਵੱਲੋਂ ਮਨਜ਼ੂਰੀਆਂ ਲੈਣੀਆਂ ਪੈਂਦੀਆਂ ਨੇ। ਕੀ ਇਹਨਾਂ ਨੇ ਮਨਜ਼ੂਰੀਆਂ ਲਈਆਂ ਸੀ?
ਭਾਜੀ, ਸਾਰੇ ਹਿੰਦੁਸਤਾਨ ਦੇ ਵਿੱਚ ਕੋਈ ਵੀ ਪੇੜ ਜਿਹੜਾ ਹੈਗਾ ਹੈ, ਕੋਈ ਵੀ ਮਹਿਕਮਾ ਆਪਣੀ
ਸਰ, ਅੱਜ ਤੁਸੀਂ ਸਿਵਲ ਸਰਜਨ ਚ ਆਏ ਹੋ, ਕੀ ਕਾਰਨ ਕੀ ਹੈ?
ਇਹ ਕਾਰਨ ਹੈ ਜਿਹੜਾ ਇੱਥੇ ਵ੍ਰਿਕਸ਼ਾਂ ਦਾ ਸ਼ਰੇਆਮ ਕਤਲੇਆਮ ਕੀਤਾ ਹੈ, ਜਿਹੜੇ ਸਾਡੇ ਜਨਮ ਤੋਂ ਪਹਿਲੇ ਵ੍ਰਿਕਸ਼ ਸੀਗੇ।
ਠੀਕ ਹੈ ਜੀ।
ਔਰ ਛਾਇਆਦਾਰ ਵ੍ਰਿਕਸ਼ ਔਰ ਬੜੀ ਅੱਛੀ ਕੰਡੀਸ਼ਨ, ਇਹ ਨਹੀਂ ਕਿ ਹਾਂ ਵੀ ਕੋਈ ਖਾਧੇ ਹੋਏ ਜਾਂ ਸੁੱਕੇ ਸੀ।
ਠੀਕ ਹੈ।
ਸਾਨੂੰ ਇਹਨਾਂ ਨੇ ਵਾਅਦਾ ਕੀਤਾ ਸੀ ਇਹਨਾਂ ਨੂੰ ਹੋਰ ਕੁਝ ਨਹੀਂ ਕਰਾਂਗੇ ਕਿ ਜਿਹੜੇ ਕੱਟੇ ਗਏ ਕੱਟੇ ਗਏ। ਰਾਤੀ 9 ਵਜੇ ਤੱਕ ਇਹ ਵ੍ਰਿਕਸ਼ ਪੂਰਾ ਕਾਮਯਾਬ ਸੀ, ਫਸਟ ਕਲਾਸ ਸੀ।
ਠੀਕ ਹੈ।
ਰਾਤੀ 9 ਵਜੇ ਤੋਂ ਬਾਅਦ ਇਹਨਾਂ ਨੇ ਕਿੱਦਾਂ ਅਪਰੂਟ ਕਰ ਦਿੱਤਾ ਤੇ ਬੜੇ ਅਫਸੋਸ ਦੀ ਗੱਲ ਹੈ, ਜਦਕਿ ਇਹਦਾ ਕੇਸ ਵੀ ਕੀਤਾ ਦਾ ਨੈਸ਼ਨਲ ਗ੍ਰੀਨ ਟ੍ਰਿਬਿਊਨਲ।
ਸਰ, ਇੱਕ ਚੀਜ਼ ਦੇਖੋ, ਹੁਣ ਇਸ ਟਾਈਮ ਜਿੱਥੇ ਤੁਸੀਂ ਮੌਕੇ ਤੇ ਮੌਜੂਦ ਹੋ, ਇੱਥੇ ਹੀ ਇੱਕ ਪੇੜ ਲੱਗਾ ਸੀ, ਉਦੋਂ ਕਿੰਨੀ ਛਾਂ ਸੀ, ਇਸ ਟਾਈਮ ਕਿੰਨੀ ਧੁੱਪ ਹੈ?
ਮੈਂ ਤਾਂ ਸਰਦਾਰ ਜੀ ਤੁਹਾਨੂੰ ਪਹਿਲੇ ਵੀ ਇਹੀ ਗੱਲ ਕਹਿ ਰਿਹਾ ਕਿ ਸਾਡੇ ਬਚਪਨ ਤੋਂ ਪਹਿਲੇ ਦੇ।
ਠੀਕ ਹੈ ਜੀ।
ਮੈਂ ਦੋ ਵਾਰੀ ਇੱਥੇ ਆਇਆ ਕੁਛ ਕੰਮ ਵਾਸਤੇ।
ਠੀਕ ਹੈ।
ਉਹ ਮੇਰੇ ਖਿਆਲ ਇਹਨਾਂ ਦਾ ਆਪਣਾ ਸਟਾਫ ਵੀ ਲੰਚ ਟਾਈਮ ਇੱਥੇ ਮਿਲਦਾ ਸੀ।
ਠੀਕ ਹੈ ਜੀ।
ਔਰ ਅਸੀਂ ਲੋਕ ਵੀ ਅੰਦਰ ਤਾਂ ਕਿਤੇ ਜਗ੍ਹਾ ਹੁੰਦੀ ਨਹੀਂ ਸੀ।
ਠੀਕ ਹੈ ਜੀ।
ਬਾਹਰ ਇਹਨਾਂ ਵ੍ਰਿਕਸ਼ਾਂ ਦੀ ਛਾਵਾਂ ਤੇ ਹੀ ਬੈਠੇ ਰਹੇ ਆਪਾਂ ਜਿਹੜੇ ਵੀ ਜਦੋਂ
ਪਰ ਜਿਹੜਾ ਇਹਨਾਂ ਦਾ ਸਟਾਫ ਹੈਗਾ, ਕਹਿੰਦੇ ਕੱਟਣ ਤੋਂ ਪਹਿਲੇ ਅਸੀਂ ਬਹੁਤ ਵਾਰ ਪ੍ਰੋਟੈਸਟ ਕੀਤਾ, ਲੇਕਿਨ ਫਿਰ ਕਿਉਂ ਕੱਟ ਦਿੱਤੇ ਇਹਨਾਂ ਨੇ?
ਇਹ ਹੁਣ ਇਹਨਾਂ ਦੀ ਬੇਵਕੂਫੀ ਹੈ, ਚੰਦ ਇੱਕ ਪੈਸਿਆਂ ਦੀ ਖਾਤਰ ਸਰਕਾਰ ਨੇ ਆਪਣੀਆਂ ਕਮਿਸ਼ਨਾਂ ਖਾਣ ਦੀ ਖਾਤਰ।
ਠੀਕ ਹੈ।
ਕੰਮ ਕੋਈ ਕਰਨਾ ਨਹੀਂ। ਅਸੀਂ ਅੰਮ੍ਰਿਤਸਰ ਦਾ ਨਿਵਾਸੀ ਹਾਂ ਜੀ ਮੈਂ। ਅਸੀਂ ਆਪਣਾ ਇੱਕ ਸੋਸ਼ਲ ਗਰੁੱਪ ਬਣਾਇਆ ਦਾ, ਵਲੰਟੀਅਰ ਗਰੁੱਪ ਬਣਾਇਆ ਦਾ, ਅਸੀਂ ਪਲਾਂਟੇਸ਼ਨ ਡਰਾਈਵ ਕੀਤਾ।
ਠੀਕ ਹੈ।
ਮਿਊਨਿਸਪਲ ਕਮਿਸ਼ਨਰ ਵੀ ਉੱਥੇ ਸਾਡੇ ਚੀਫ ਗੈਸਟ ਆਏ ਆ।
ਠੀਕ ਹੈ।
ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਹੈ ਕਿ ਮਿਊਨਿਸਪਲ ਕਮਿਸ਼ਨਰ ਇੱਕ ਪਾਸੇ ਤੇ ਪੇੜ ਲਗਵਾਉਣ ਆ ਰਹੇ ਆ ਸਾਡੇ ਕੋਲੋਂ, ਅਸੀਂ ਆਪਣੀ ਕਾਸਟ ਤੇ ਪੇੜ ਲਗਵਾ ਰਹੇ ਹਾਂ।
ਠੀਕ ਹੈ।
ਦੂਸਰੇ ਪਾਸੇ ਪੇੜ ਕਟਵਾ ਵੀ ਰਹੇ ਹੋ ਤੁਸੀਂ।
ਇਹ ਕੀ ਹੈ?
ਇਹਦੇ ਬਾਰੇ ਹੁਣ ਇਹਦੇ ਬਾਰੇ ਹੁਣ ਤੁਹਾਨੂੰ ਉੱਚ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਜਾਏਗੀ?
ਮਜ਼ਾਕ ਨਹੀਂ ਤੇ ਕੀ ਹੈ ਪਬਲਿਕ? ਬਿਲਕੁਲ ਕੀਤੀ ਜਾਏਗੀ ਗੱਲਬਾਤ। ਗੱਲਬਾਤ ਟ੍ਰਿਬਿਊਨਲ 'ਚ ਕੇਸ ਵੀ ਲਗਾ ਦਿੱਤਾ।
ਹੁਣ ਪਰਚਾ ਦਰਜ ਦੁਬਾਰਾ ਉਹ ਪਾਰਟੀ ਦੇ ਹੋਏਗਾ?
ਕਰਨਾ ਚਾਹੀਦਾ, ਹੋਣਾ ਚਾਹੀਦਾ ਪਾਰਟੀ। ਜਿਸ ਠੇਕੇਦਾਰ ਨੇ ਕੰਮ ਕੀਤਾ ਹੈ, ਜਿਹਨੇ ਇੰਸ਼ੋਰੈਂਸ ਦਿੱਤੀ ਸੀ ਕਿ ਮੈਂ ਅੱਗੇ ਕੁਝ ਨਹੀਂ ਕਰਾਂਗਾ, ਉਸ ਦੇ ਬਾਵਜੂਦ ਉਹਨੇ ਇਹ ਕੰਮ ਕੀਤਾ ਹੈ।
ਠੀਕ ਹੈ।
ਪਰਚਾ ਛੱਡ ਕੇ ਸਾਡੇ ਹਿਸਾਬ ਨਾਲ ਤਾਂ ਉਹਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ।
ਠੀਕ।
ਜੇ ਸਰਕਾਰ ਨਹੀਂ ਦੇ ਸਕਦੀ ਤਾਂ ਸਾਡੇ ਹਵਾਲੇ ਕਰਨ, ਅਸੀਂ ਆਪਣੇ ਆਪ ਉਹਨੂੰ ਦੇਵਾਂਗੇ ਜੋ ਸਜ਼ਾ ਬਣਦੀ ਹੈ।
ਠੀਕ।
My colleague came and told me the tree has already been murdered. ਇਹਦਾ ਕਤਲ ਹੋ ਗਿਆ ਹੈ। I have nothing else to say. This lawlessness will be punished. I am determined. ਇਹ lawlessness ਦਾ ਅਸੀਂ ਵੱਡੇ ਤੋਂ ਵੱਡੀ ਸਜ਼ਾ ਮਿਲੇਗੀ ਜਿਨ੍ਹਾਂ ਨੇ ਰਾਤ ਨੂੰ ਚੋਰਾਂ ਵਾਂਗ ਆ ਕੇ ਇਹ ਦੋ ਐਂਸ਼ੀਅੰਟ ਟਰੀਜ਼ ਨੂੰ ਮਾਰਤਾ, ਕਤਲ ਹੋ ਗਿਆ। This is terrorism. This is terrorism. It's terrorists. I ask, I demand. This is my third day. I went home last night. The contractor told me the PWD officer is going to meet with the DC this morning, today, as I speak. It's a quarter to 12. He told me he's going to meet him this morning. I was worried. I thought there was something fishy going on.